ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰੀਨੌ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਦੂਜਾ ਸੂਆ ਗੱਭਣ ਝੋਟੀ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਾਈ ਜੀ ਵਧੀਆ ਜੀ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਬਾਈ ਨਾਂ ਤਾਂ ਮੇਰਾ ਨਾਂ ਤਾਂ ਲਖਵਿੰਦਰ ਸਿੰਘ ਆ, ਅਸੀਂ ਐਂਬੂਲੈਂਸ ਵਾਲੇ ਵੱਜਦੇ, ਬਾਕੀ ਮੇਰੇ ਫਾਦਰ ਦਾ ਨਾਂ ਲਾਲ ਸਿੰਘ ਫੌਜੀ ਹੈ ਜੀ।
ਠੀਕ ਠੀਕ ਆ, ਆਪਣੇ ਕੋਲ ਐਂਬੂਲੈਂਸ ਆ।
ਹਾਂਜੀ ਹਾਂਜੀ।
ਠੀਕ ਆ, ਤੇ ਇੱਕ ਵਾਰੀ ਐਡਰੈਸ ਦੱਸ ਦਿਓ ਜੀ ਬਈ।
ਆਪਣਾ ਬਾਈ ਐਡਰੈਸ ਹੈਗਾ ਕੋਟਕਪੂਰਾ ਰੋਡ ਹਰੀਨੋ ਤੇ ਪੰਪ ਦੇ ਕੋਲੇ ਘਰ ਆ, ਦੋਨਾਂ ਪੰਪਾਂ ਦੇ ਵਿਚਾਲੇ।
ਠੀਕ ਆ। ਠੀਕ ਆ ਬਈ।
ਹਾਂਜੀ।
ਤੇ ਇਹ ਬਈ ਝੋਟੀ ਆਪਣੇ ਘਰ ਦੀ ਆ?
ਹਾਂ, ਘਰ ਦੀ ਝੋਟੀ ਬਾਈ, ਦੂਜੇ ਸੂਏ ਆ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ ਹਾਂਜੀ। ਤੇ ਇਹ ਬਸ ਦੋ ਤਿੰਨ ਕੁ ਦਿਨ ਮਸਾਂ ਲਊਗੀ ਜੀ।
ਕਿੰਨੇ ਦਿਨ ਲੈ ਜੂ ਬਈ ਸੂਣ ਚ? ਦੋ ਤਿੰਨ ਦਿਨ ਲੈ ਜੂਗੀ।
ਹਾਂਜੀ।
ਠੀਕ ਆ, ਤੇ ਬਈ ਮਗਰਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ?
ਇਹ ਬਾਈ ਕਰ ਹੀ ਦਿੰਦੀ ਆ ਬਾਰਾਂ ਤੇਰਾਂ ਲੀਟਰ।
ਠੀਕ ਆ, ਬਾਰਾਂ ਤੇਰਾਂ ਲੀਟਰ ਦੇ ਲਗਭਗ ਦੇ ਦਿੰਦੀ।
ਹਾਂਜੀ ਹਾਂਜੀ।
ਐਤਕੀ ਕੀ ਅਨੁਮਾਨ ਆ ਬਈ, ਪਾ ਦੂ ਇਹਨਾਂ?
ਹਾਂ, ਐਤਕੀ ਤਾਂ ਵਧੂਗੀ ਫਿਰ, ਦੂਜੇ ਸੂਏ ਆ, ਪਹਿਲਾਂ ਨੂੰ ਸੀ ਅੱਗੇ ਤਾਂ।
ਠੀਕ ਆ ਠੀਕ ਆ। ਲਓ ਵੀ ਝੋਟੀ ਤੁਹਾਨੂੰ ਵਿਖਾ ਦਿੰਦੇ ਆ, ਸਿੰਗ ਬਿਲਕੁਲ ਕੁੰਡਾ ਤੇ ਕੱਦ ਕਾਠ ਦੀ ਸੋਹਣੀ ਆ ਦੋਸਤੋ, ਜੈਡ ਬਲੈਕ ਆ। ਥੋੜੇ ਜਿਹੇ ਵਾਲ ਨਾ ਜੇ ਗੱਲ ਕਰੀਏ ਪੂਛ ਦੇ ਵਿੱਚ ਫੁੱਟ ਕੰਗੂ ਥੱਲੋਂ ਚਿੱਟੀ ਹੈਗੀ ਆ। ਥਣ ਹਵਾਨੇ ਦੀ ਗੱਲ ਕਰੀਏ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਨੇ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਅਗਲੇ ਆ ਅਗਲਾ ਸੇਮ ਆ ਤੇ ਮਗਰਲੇ ਆ ਮਗਰਲਾ। ਸੋਹਣਾ ਥਣ ਆ ਦੋਸਤੋ, ਕੋਈ ਛੋਟਾ ਨਹੀਂ। ਹਵਾਨੇ ਦੀ ਧੱਕ ਦੀ ਗੱਲ ਕਰੀਏ ਦੋਸਤੋ ਥੋੜੀ ਅਗਾਂਹ ਨੂੰ ਜ਼ਿਆਦੇ ਆ ਦੋਸਤੋ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਸੇਮ ਹੀ ਆ ਦੋਸਤੋ, ਦੂਜੇ ਪਾਸੇ ਤੋਂ ਵੀ ਜੱਜਮੈਂਟ ਲਾ ਲਈ। ਬਾਕੀ ਦੋਸਤੋ ਬਾਈਆਂ ਦਾ ਤਿੰਨ ਕੁ ਦਿਨ ਸੂਣ ਚ ਬਾਕੀ ਆ ਤੇ ਕੱਦ ਕਾਠ ਸੋਹਣਾ। ਬਾਕੀ ਦੋਸਤੋ ਪਿੱਠ ਪੂੜੇ ਨਹੀਂ ਨਿਗਾਹ ਮਾਰ ਸਕਦੇ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਨਾ ਖੋਲ ਕੇ ਤੋਰ ਕੇ ਵਿਖਾ ਦਿਓ।
ਖੋਲੀ ਮਾੜਾ ਜਿਹਾ।
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਕੋਈ ਵੀ ਦੋਸਤੋ ਦੂਰ ਨੇੜੇ ਤੋਂ ਵੀਰ ਆਉਂਦਾ ਤੇ ਬਾਕੀ ਤੁਸੀਂ ਆਪਦੀ ਆ ਕੇ ਇੱਥੇ ਤਸੱਲੀ ਕਰ ਲੈਣੀ ਆ। ਵੈਸੇ ਦੋਸਤੋ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੇ ਹੀ ਪਸ਼ੂ ਆ। ਦੂਜਾ ਸੂਆ ਗੱਭਣ ਝੋਟੀ ਆ। ਬਾਰਾਂ ਤੋਂ ਤੇਰਾਂ ਲੀਟਰ ਬਾਈਆਂ ਦਾ ਪਹਿਲੇ ਸੂਏ ਦੁੱਧ ਕੱਢਿਆ, ਇੱਕ ਤਿੰਨ ਮਾਨ ਚੌਦਾਂ ਪੰਦਰਾਂ ਕਿਲੋ ਪਾ ਦੂਗੀ। ਬਾਕੀ ਪਤਲੀ ਚਮੜੀ ਦੇ ਵਿੱਚ ਆ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ। ਬਈ ਰੇਟ ਦੀ ਗੱਲ ਕਰੀਏ ਤਾਂ ਫਿਰ ਰੇਟ ਕੀ ਕਰਾਂਗੇ ਇਹਦਾ?
ਬਾਈ ਜੀ ਰੇਟ ਤਾਂ ਆਪਾਂ ਕਰਾਂਗੇ ਇੱਕ ਚਾਲੀ, ਪਰ ਮਾਨਤਾਨ ਕਰ ਦਿਆਂਗੇ।
ਠੀਕ ਆ, ਮਾਨਤਾਨ ਕਰਦੇ ਹਾਂ।
ਹਾਂ, ਚੰਗਾ ਮਾਨਤਾਨ ਕਰ ਦਿਆਂਗੇ, ਕੋਈ ਐ ਨਹੀਂ ਗੱਲ।
ਠੀਕ ਆ। ਲਓ ਵੀ ਬਾਈਆਂ ਦਾ ਮਾਨਤਾਨ ਖੁੱਲਾ ਹੋ ਜੂ। ਜਿਹੜਾ ਵੀਰ ਦੂਰ ਨੇੜੇ ਤੋਂ ਆਉਂਦਾ ਨਾ, ਆ ਕੇ ਇੱਕ ਵਾਰੀ ਤਸੱਲੀ ਤੁਸੀਂ ਕਰ ਲਿਓ, ਕਿਉਂਕਿ ਬਾਈ ਦੇ ਘਰ ਦੇ ਪਸ਼ੂ ਹੈਗੇ ਆ। ਨੰਬਰ ਆਪਾਂ ਲਾਤਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ। ਕੋਟਕਪੂਰਾ ਤੋਂ ਬਾਈ ਕਿੰਨੀ ਕੁ ਵਾਟ ਰਹਿ ਜਾਂਦਾ ਤਕਰੀਬਨ?
ਕੋਟਕਪੂਰਾ ਤੋਂ ਬਾਈ ਇਹ ਪੈ ਜਾਂਦਾ ਸੱਤ ਕਿਲੋਮੀਟਰ,
ਸੱਤ ਕਿਲੋਮੀਟਰ ਦੀ ਦੂਰੀ ਤੇ ਆ।
ਹਰੀਨੌ ਤੋਂ ਕਿਲੋਮੀਟਰ।
ਠੀਕ ਆ।
ਲਓ ਵੀ ਰੋਡ ਦੇ ਉੱਤੇ ਹੀ ਬਾਈ ਦਾ ਘਰ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।